ਜਿੱਦਾਂ ਹੀ ਉਹਨਾਂ ਨੇ ਮੇਰੀ ਕਾਲ ਨੂੰ ਹੋਲਡ ਰੱਖਿਆ, ਉਸ ਤੋਂ ਬਾਅਦ ਕਾਲ ਉਹਨਾਂ ਦੀ ਕੱਟ ਹੋ ਗਈ ਆ। 2 ਮਿੰਟ ਬਾਅਦ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਆ ਵੀ ਜੇ ਤੁਹਾਡੇ 1,38,986 ਰੁਪਏ ਪੈਸੇ ਕੱਟੇ ਗਏ। 2 ਮਿੰਟ ਬਾਅਦ ਮੇਰੀ ਡਿਵਾਈਸ ਜਿਹੜੀ ਪੂਰੀ ਹੈਕਡ ਹੋ ਗਈ ਸੀ।
ਹੁਣ ਸਾਈਬਰ ਠੱਗਾਂ ਨੂੰ ਤੁਹਾਡੇ ਬੈਂਕ ਖਾਤੇ 'ਚੋਂ ਪੈਸੇ ਉਡਾਉਣ ਦੇ ਲਈ ਕੋਈ ਲਿੰਕ ਜਾਂ OTP ਦੀ ਲੋੜ ਨਹੀਂ ਹੈ। ਜੇਕਰ ਤੁਹਾਨੂੰ ਕਿਸੇ ਅਣਪਛਾਤੇ ਨੰਬਰ ਤੋਂ ਕਾਲ ਆਉਂਦੀ ਹੈ, ਤੁਹਾਨੂੰ ਗੱਲਾਂ ਦੇ ਵਿੱਚ ਉਲਝਾ ਕੇ ਤੁਹਾਡੀ ਕਾਲ ਨੂੰ ਹੋਲਡ ਤੇ ਕਰਵਾ ਲੈਂਦਾ, ਤਾਂ ਤੁਸੀਂ ਵੀ ਸਾਵਧਾਨ ਹੋ ਜਾਓ, ਕਿਉਂਕਿ ਹੋਲਡ ਕਰਵਾ ਕੇ ਉਹ ਤੁਹਾਡੀ ਮੋਬਾਈਲ ਡਿਵਾਈਸ ਨੂੰ ਹੈਕ ਕਰ ਲਵੇਗਾ ਤੇ ਉਸ ਤੋਂ ਬਾਅਦ ਤੁਹਾਡੇ ਮੋਬਾਈਲ ਨੰਬਰ ਨਾਲ ਜੁੜੇ ਖਾਤੇ ਦੇ ਵਿੱਚੋਂ ਪੈਸੇ ਉਡਾ ਲਵੇਗਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅਜਿਹਾ ਹੀ ਵਾਕਿਆ ਗੁਰਦਾਸਪੁਰ ਦੇ ਧਾਰੀਵਾਲ ਦੇ ਨੌਜਵਾਨ ਗੌਰਵ ਲੁਥਰਾ ਨਾਲ ਵਾਪਰਿਆ, ਜਿਸ ਦੇ ਨਾਲ 1,40,000 ਰੁਪਏ ਦੀ ਠੱਗੀ ਹੋਈ ਹੈ ਤੇ ਹੁਣ ਪੀੜਤ ਨੌਜਵਾਨ ਦੇ ਵੱਲੋਂ ਸਾਈਬਰ ਕ੍ਰਾਈਮ ਅਤੇ ਬੈਂਕ ਨੂੰ ਆਪਣੇ ਨਾਲ ਹੋਈ ਠੱਗੀ ਦੀ ਸ਼ਿਕਾਇਤ ਕੀਤੀ ਗਈ ਹੈ।
ਜੀ, ਮੇਰਾ ਨਾਮ ਜੀ ਗੌਰਵ ਹੈ ਔਰ ਮੇਰੀ ਧਾਰੀਵਾਲ ਨਹਿਰ ਦੇ ਉੱਤੇ ਦੁਕਾਨ ਹੈ ਮੋਬਾਈਲ ਰਿਪੇਅਰ ਦੀ। ਪਿਛਲੇ ਦਿਨ ਮੈਨੂੰ ਫੋਨ ਆਇਆ ਜੀ ਕੰਪਨੀ ਵੱਲੋਂ, ਇੰਡਸਟਰੀਅਲ ਬੈਂਕ ਵੱਲੋਂ। ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕਾਰਡ ਦੀ ਇੱਕ ਟ੍ਰਾਂਜੈਕਸ਼ਨ ਹੋਈ ਆ ਅਤੇ ਜੇ ਤੁਸੀਂ ਦੂਜੀ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਤੁਹਾਨੂੰ ਉਸਦੀ ਇੰਸ਼ੋਰੈਂਸ ਦੇ ਪੈਸੇ ਪੇ ਕਰਨੇ ਪੈਣਗੇ। ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਕੋਈ ਵੀ ਇੰਸ਼ੋਰੈਂਸ ਨਹੀਂ ਲਈ। ਉਹ ਕਹਿੰਦੇ ਵੀ ਜੇ ਤੁਸੀਂ ਨਹੀਂ ਲਈ, ਤੁਹਾਡੀ ਕਾਰਡ ਦੀ ਇੰਸ਼ੋਰੈਂਸ ਆਲਰੇਡੀ ਹੈਗੀ ਆ, ਤੁਸੀਂ ਜੇ ਇਹਨੂੰ ਕੈਂਸਲ ਕਰਨਾ ਚਾਹੁੰਦੇ ਹੋ ਤਾਂ ਅਸੀਂ ਆਪਣੇ ਐਂਡ 'ਤੇ ਕੈਂਸਲ ਇਹਨੂੰ ਕਰ ਦਾਂਗੇ ਅਤੇ ਜਿਹਦੇ ਨਾਲ ਤੁਹਾਨੂੰ ਕੋਈ ਵੀ OTP, ਕੋਈ CVV, ਕੋਈ ਕਾਰਡ ਦੀ ਡਿਟੇਲ ਦੇਣ ਦੀ ਲੋੜ ਨਹੀਂ ਹੈਗੀ। ਉਹਨਾਂ ਨੂੰ ਮੈਂ ਕਿਹਾ ਵੀ ਜੇ ਤੁਸੀਂ ਕਰ ਸਕਦੇ ਹੋ, ਆਪਣੇ ਐਂਡ ਤੋਂ ਕਰ ਦਿਓ, ਮੈਂ ਤੁਹਾਨੂੰ ਕੋਈ ਵੀ ਚੀਜ਼ ਸ਼ੇਅਰ ਨਹੀਂ ਕਰ ਸਕਦਾ। ਜਿੱਦਾਂ ਹੀ ਉਹਨਾਂ ਨੇ ਮੇਰੀ ਕਾਲ ਨੂੰ ਹੋਲਡ ਰੱਖਿਆ, ਉਸ ਤੋਂ ਬਾਅਦ ਕਾਲ ਉਹਨਾਂ ਦੀ ਕੱਟ ਹੋ ਗਈ ਆ। 2 ਮਿੰਟ ਬਾਅਦ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਆ ਵੀ ਜੇ ਤੁਹਾਡੇ 1,38,986 ਰੁਪਏ ਪੈਸੇ ਕੱਟੇ ਗਏ। ਲੌਗਇਨ ਵੀ ਆ ਗਿਆ, ਸਭ ਕੁਛ ਹੈਗਾ। 2 ਮਿੰਟ ਬਾਅਦ ਮੇਰੀ ਡਿਵਾਈਸ ਜਿਹੜੀ ਪੂਰੀ ਹੈਕਡ ਹੋ ਗਈ ਸੀ। ਉਸ ਦੇ ਦੌਰਾਨ ਨਾਲ ਹੀ ਮੈਂ ਆਪਣੇ ਬੈਂਕ ਨੂੰ ਕਾਲ ਕੀਤੀ ਆ ਔਰ ਨਾਲ ਹੀ ਸਾਈਬਰ ਕ੍ਰਾਈਮ ਦੇ ਵਿੱਚ ਇਹ ਆਪਣੀ ਜੋ ਵੀ ਘਟਨਾ ਹੋਈ, ਉਹਨਾਂ ਨੂੰ ਦੱਸਿਆ। ਇਹ SSP Gurdaspur Shri Harish Dayama ਜੀ ਨੂੰ ਇੱਕ ਅਪੀਲ ਹੈ ਕਿ ਮੇਰੀ ਜਿਹੜੀ ਆ 1,38,946 ਰੁਪਏ ਦੀ ਜਿਹੜੀ ਠੱਗੀ ਹੋਈ ਆ, ਇਹਨੂੰ ਜਲਦੀ ਤੋਂ ਜਲਦੀ ਇਹ ਬੰਦੇ ਨੂੰ ਫੜਿਆ ਜਾਵੇ। ਔਰ ਮੈਨੂੰ ਇਹ ਵੀ ਪਤਾ ਹੈ ਕਿ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਪਿਛਲੇ ਦਿਨੀ ਇਹਨਾਂ ਨੇ ਬਹੁਤ ਜ਼ਿਆਦਾ ਇਹੋ ਜਿਹੇ ਕੇਸ ਜਿਹੜੇ ਸੋਲਵ ਕੀਤੇ ਨੇ ਔਰ ਮੈਨੂੰ ਵੀ ਉਮੀਦ ਹੈ ਕਿ ਇਹ ਵੀ ਕੇਸ ਉਹ ਜ਼ਰੂਰ ਸੋਲਵ ਕਰਨਗੇ ਮੇਰਾ। ਔਰ ਸਾਈਬਰ ਸੈੱਲ ਨੂੰ ਵੀ ਮੇਰੀ ਇਹ ਅਪੀਲ ਹੈ ਕਿ ਇਹ ਜਲਦੀ ਤੋਂ ਜਲਦੀ ਕੰਮ ਇਹ 'ਤੇ ਕੀਤਾ ਜਾਵੇ। ਔਰ ਜਿਹੜੇ ਆਮ ਜਿਹੜੇ ਲੋਕ ਨੇ, ਨੌਜਵਾਨ, ਉਹਨਾਂ ਨੂੰ ਮੈਂ ਇਹੀ ਕਹਾਂਗਾ ਕਿ ਜਿਹੜੇ ਅੱਜ ਕੱਲ੍ਹ ਜਿਹੜਾ ਕ੍ਰਾਈਮ ਆ, ਬੜੇ ਵੱਖਰੇ ਤਰੀਕੇ ਦਾ ਉਹਨਾਂ ਨੇ ਕਰ ਲਿਆ। ਕੋਈ OTP ਨਹੀਂ ਇਹਦੇ ਵਿੱਚ, ਕੋਈ ਕੁਛ ਨਹੀਂ ਆ। ਤੁਹਾਡੀ ਡਿਵਾਈਸ ਹੈਕ ਹੁੰਦੀ ਆ, ਉਹਦੇ ਨਾਲ OTP ਤੁਹਾਨੂੰ ਨਹੀਂ ਆਏਗਾ, ਉਹ ਅਗਲੇ ਦੇ ਬੰਦੇ 'ਤੇ ਜਾਏਗਾ। ਤੋ ਪਲੀਜ਼ ਇਹ ਤੋਂ ਬਚ ਕੇ ਰਹੋ। ਕੋਈ ਵੀ ਕਾਲ ਤੁਹਾਨੂੰ ਆਉਂਦੀ ਹੈ, ਤੁਸੀਂ ਆਪਣੇ ਬੈਂਕ ਨੂੰ ਕਾਲ ਕਰੋ, ਉਹਨਾਂ ਨੂੰ ਬਿਲਕੁਲ ਉਹਨਾਂ ਨਾਲ ਕੋਈ ਵੀ ਗੱਲ ਨਾ ਕਰੋ।
ਨੌਜਵਾਨ ਨੇ ਬਾਕੀ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਆਨਲਾਈਨ ਠੱਗੀ ਤੋਂ ਸਾਵਧਾਨ ਰਹਿਣ। ਜੇਕਰ ਕਿਸੇ ਅਣਪਛਾਤੇ ਵਿਅਕਤੀ ਦੀ ਕਾਲ ਆਉਂਦੀ ਹੈ ਤਾਂ ਉਸ ਨੂੰ ਨਾ ਚੁੱਕਣ ਅਤੇ ਜੇਕਰ ਚੁੱਕ ਵੀ ਲਈ ਜਾਂਦੀ ਹੈ ਤਾਂ ਲੰਮਾ ਸਮਾਂ ਉਹਨਾਂ ਦੇ ਨਾਲ ਗੱਲਬਾਤ ਨਾ ਕਰਨ। ਉਸਨੇ ਨਾਲ ਹੀ ਅਪੀਲ ਕੀਤੀ ਕਿ ਉਹ ਸਿੱਧਾ ਆਪਣੇ ਬੈਂਕ ਦੇ ਵਿੱਚ ਕਾਲ ਕਰਨ ਤੇ ਇਸ ਸੰਬੰਧੀ ਜਾਣਕਾਰੀ ਦੇਣ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.